ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਾਦਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ। ਦੱਸ ਵੀ ਕਿੰਨੇ ਮੰਗੇ ਸੀ ਤੋਂ?
ਸੱਤ ਲੱਖ ਰੁਪਇਆ।
ਸੱਤ ਲੱਖ ਰੁਪਏ 'ਚ ਕੰਮ ਹੁੰਦਾ, ਬਿਨਾਂ ਸੱਤ ਲੱਖ ਤੋਂ ਕੰਮ ਨਹੀਂ ਹੁੰਦਾ।
ਮੈਂ ਪਹਿਲਾਂ ਪਟਵਾਰੀ ਕੋ ਗਿਆ, ਪਟਵਾਰੀ ਨੂੰ ਮੈਂ ਪਹਿਲਾਂ ਵੀਹ ਹਜ਼ਾਰ ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਹੀ। ਉਹਨੇ ਸੱਤ ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ।
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੱਲ ਰਿਹਾ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਹਿਬ ਦੀ ਗੰਦ ਤਾਂ ਹੁਣ ਪਿਆ ਹੁਣ। ਐਮਐਲਏ ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ। ਦੱਸ ਵੀ ਕਿੰਨੇ ਮੰਗੇ ਸੀ ਤੋਂ?
ਸੱਤ ਲੱਖ ਰੁਪਇਆ।
ਸੱਤ ਲੱਖ ਰੁਪਏ 'ਚ ਕੰਮ ਹੁੰਦਾ, ਬਿਨਾਂ ਸੱਤ ਲੱਖ ਤੋਂ ਕੰਮ ਨਹੀਂ ਹੁੰਦਾ। ਰਿਸ਼ਵਤਖੋਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਤਹਿਸੀਲਦਾਰ ਸਾਹਿਬ ਮੁਰਦਾਬਾਦ। ਰਿਸ਼ਵਤ ਬਿਨਾਂ ਕੰਮ ਨਹੀਂ ਹੁੰਦਾ। ਕਹਿੰਦੇ ਪ੍ਰੂਫ ਲਿਆਓ ਤਾਂ ਤੁਹਾਨੂੰ ਦੱਸਾਂਗੇ। ਅਸੀਂ ਨੌਂ ਮਹੀਨੇ ਦੇ ਤਹਿਸੀਲਦਾਰ ਸਾਹਿਬ ਤੋਂ, ਪਟਵਾਰੀ ਸਾਹਿਬ ਤੋਂ
ਅਸੀਂ ਗੇੜੇ ਲਾਉਂਦੇ ਆ ਜੀ, ਸਾਡਾ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾ ਮਨਜ਼ੂਰ ਕਰਕੇ ਅਸੀਂ ਐਸਡੀਐਮ ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ
ਛੇ ਮਹੀਨੇ ਲਈ ਹੋਣਗੇ ਸਾਨੂੰ, ਛੇ ਮਹੀਨੇ ਦਾ ਮਾਲਕ ਨੇ ਬੋਲ ਵੀ ਹਾਲਾਤ ਦੱਸ ਕਰਦੇ।
ਮਾਰ ਰਹੀ ਆ ਜੀ।
ਸੱਤ ਅੱਠ ਮਹੀਨੇ ਹੋ ਗਏ, ਨਾ ਤਾਂ ਕੋਈ ਇੱਥੇ ਸੁਣਦਾ। ਆਉਨੇ ਆ ਦੁਪਹਿਰ ਚੁੱਕਣੇ ਮੁੜ ਜਾਂਦੇ ਆ। ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਹਿਬ ਦੀ ਗੰਦ ਤਾਂ ਹੁਣ ਪਿਆ ਹੁਣ।
ਹੁਣ ਹੁਣ ਫੌੜਿਆਂ ਦਾ ਵੀ ਸਾਫ ਨਹੀਂ ਹੋਣਾ ਪਾਇਆ ਹੋਇਆ।
ਆਹ ਇੰਤਕਾਲ
ਪਹਿਲੀਆਂ ਸਰਕਾਰਾਂ ਚੰਗੀਆਂ ਦੀ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਆ, ਪਰ ਪਛਤਾਉਂਦੇ ਆ।
ਆਹ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ ਫਰਦ ਦੇ ਉੱਤੇ, ਅੱਜ ਦੀ ਤਾਜ਼ੀ ਫਰਦ ਆ। ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ, ਸੱਤ ਲੱਖ ਰੁਪਇਆ ਮੰਗਦੇ ਨੇ।
ਮਗਰ ਕਹਿੰਦੇ ਲੱਖ ਰੁਪਈਆ,
ਇੱਕ ਲੱਖ ਰੁਪਇਆ ਕਿੱਲੇ ਦੀ ਸਾਤੋਂ ਮੰਗ ਕਰ ਰਹੇ ਨੇ ਜੀ।
ਵੀਹ ਹਜ਼ਾਰ ਰੁਪਏ ਤੋਂ ਲੱਤਾਂ ਉਹਨੇ।
ਵੀਹ ਵੀਹ ਪੱਚੀ ਹਜ਼ਾਰ ਪਟਵਾਰੀ ਸਾਤੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ।
ਕੰਮ ਹੋਣਾ ਚਾਹੀਦਾ, ਉਹੀ ਲਾਰੀ ਲੱਗ
ਦਸ ਹਜ਼ਾਰ ਰੁਪਏ ਮੈਂ ਦਿੱਤਾ ਜੀ ਉਹਨੂੰ।
ਨਹੀਂ ਨਹੀਂ, ਜੇ ਤੁਸੀਂ
ਹਾਂ, ਸਹੀ
ਉਹ ਦੇ ਤੌਰ ਤੇ ਲਿਆ, ਕਿਵੇਂ ਲਿਆ ਜੀ ਦਸ ਹਜ਼ਾਰ?
ਰਿਸ਼ਵਤ ਸੱਤ ਲੱਖ। ਇਹਨਾਂ ਨੂੰ ਵੀ ਆਪਾਂ ਮਾੜਾ ਕਹਿੰਦੇ ਸੁਣ ਲਓ ਜੀ।
ਮੈਂ ਨਹੀਂ ਕਹਿ ਰਿਹਾ, ਦੇਖੋ ਗੱਲ ਇਹ ਹੁੰਦੀ ਹੈ,
ਗੱਲ ਤਾਂ ਇਹਨਾਂ ਦੀ ਆ ਗਈ ਹੈ।
ਇਹਨਾਂ ਦਾ ਨਾਮ ਦਿੱਤਾ।
ਸੁਣੋ, ਗੱਲ ਇਹ ਹੁੰਦੀ ਹੈ, ਤੁਸੀਂ ਜਿਹੜੀ ਬਦਨਾਮੀ ਕਰਦੇ ਸੀ ਉਹ ਤਾਂ ਕਰਤੀ, ਐਵੇਂ ਨਹੀਂ ਕਰੀਦਾ ਹੁੰਦਾ।
ਤੁਹਾਡਾ ਨਾਮ।
ਬਿਲਕੁਲ ਇਹਨੂੰ ਲੈ ਕੇ ਆਇਓ। ਅਸੀਂ ਸਰ ਕੋਈ ਝੂਠ ਹਾਂਜੀ, ਬਿਲਕੁਲ ਲੈ ਕੇ ਆਏ।
ਫਿਰ ਤੁਸੀਂ ਲੈ ਕੇ ਆਏ ਨੰਬਰ ਦਾ?
ਹਾਂਜੀ, ਅੱਜ ਸਵੇਰ ਦਾ
ਸਵੇਰ ਦਾ ਨੰਬਰ ਲੈ ਕੇ ਆਏ ਜੀ। ਅਸੀਂ ਕਿਹਾ ਸਾਨੂੰ ਸਵੇਰੇ ਕਹਿੰਦਾ ਕਹਿੰਦਾ ਤੁਹਾਡਾ ਇੰਤਕਾਲ ਨਾ ਮਨਜ਼ੂਰ ਆ।
ਅਸੀਂ
ਅਸੀਂ ਕਿਹਾ ਜੀ ਫਰਦ ਕਢਾ ਕੇ ਦੇ ਦਈਏ, ਕਹਿੰਦਾ ਦੇਖ ਲਓ, ਫਰਦ ਚ ਮਨਜ਼ੂਰੀ ਲਈ ਪਈ।
ਤਾਂ ਜਾਂ ਸਰ
ਚਲੋ ਅੰਗੂਠਾ ਨਹੀਂ ਲੱਗਿਆ ਹੋਣਾ, ਉਹ ਤਾਂ ਕੋਈ ਹੋਰ ਹੀ ਹੋਣਾ।
ਮੰਨਦਾ ਫਿਰ ਉਹਨੇ ਸਾਨੂੰ ਕਿਉਂ
ਉਹ ਤਾਂ ਅੰਗੂਠਾ ਨਹੀਂ ਲੱਗਿਆ ਹੋਣਾ।
ਮੌਕੇ ਤੇ ਕੋਈ ਕਹਿੰਦਾ ਲੰਬੜਦਾਰ ਵੀ ਨਹੀਂ ਸੁਣਦਾ।
ਜਿਹੜਾ ਦੇਖੋ ਬਈ, ਸਰਪੰਚ ਸਾਹਿਬ, ਤੁਸੀਂ ਆਏ ਹੋ, ਤੁਸੀਂ ਸਰਪੰਚ ਹੋ?
ਦੋ ਦਿਨ ਦੱਸਣਾ ਪੈਂਦਾ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਮਰਾਲਾ ਤਹਿਸੀਲ ਦੇ ਵਿੱਚ, ਕੀ ਮਾਮਲਾ ਹੈ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੱਲ ਰਿਹਾ। ਵਿਰਾਸਤ।
ਤੁਹਾਡਾ ਪਿੰਡ ਕਿਹੜਾ?
ਮਾਨਕੀ ਜੀ।
ਕਿਸ ਚੀਜ਼ ਦਾ ਇੰਤਕਾਲ ਹੈ, ਪੂਰਾ ਮਾਮਲਾ?
ਠੀਕ ਹੈ ਜੀ, ਸਾਡੇ ਡੈਡੀ ਦੋ ਹਜ਼ਾਰ ਬਾਈ 'ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ ਅੱਠ ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਡਾ ਸੱਤ ਲੱਖ ਰਿਸ਼ਵਤ ਮੰਗੀ ਗਈ ਹੈ।
ਹਾਂਜੀ।
ਕਿਸ ਗੱਲ ਦੀ?
ਬਸ ਇਹੀ ਵੀ ਇੰਤਕਾਲ ਚਾੜਾਂਗੇ।
ਗਵਾਹ ਹੀ ਦੋਹੇ?
ਹਾਂ।
ਗਵਾਹ ਹੀ ਪਟਵਾਰੀ ਨੇ ਸੱਤ ਤੋਂ ਸੱਤ ਲੱਖ ਰੁਪਏ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ। ਇਹਨਾਂ ਨੇ ਦਸ ਹਜ਼ਾਰ ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ ਦਸ ਪੰਦਰਾਂ ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ ਗਲਤ ਨਹੀਂਗੇ।
ਪਟਵਾਰੀ ਦਾ ਕੀ ਨਾਮ ਹੈ?
ਚਮਨ ਚਮਨ ਲਾਲ ਜੀ।
ਚਮਨ।
ਹਾਂਜੀ।
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਣੇ ਆ।
ਜਨਵਰੀ ਦੇ ਜੀ।
ਤਹਿਸੀਲਦਾਰ ਕਿੰਨੀ ਵਾਰ?
ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ।
ਅਸੀਂ ਸਰੌਦੀ ਵੀ ਗਏ ਆ ਜੀ, ਆਹ ਉੱਥੇ ਡੀਸੀ ਆਏ ਹੋਏ ਸੀਗੇ।
ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ।
ਤੁਸੀਂ ਕੀ ਸਟੈਪ ਚੱਕੋਗੇ, ਤੁਹਾਡਾ ਹੱਲ ਨਾ ਹੋਇਆ?
ਸਟੈਪ ਕੀ ਹੈ?
ਅਸੀਂ ਅੱਗੇ ਜਾਵਾਂਗੇ।
ਧਰਨਾ ਲਾਵਾਂਗੇ ਟਰਾਲੀ ਸਾਰੇ ਜ਼ਿਮੀਦਾਰ ਜੀ, ਜੱਟ ਜ਼ਿਮੀਦਾਰ, ਖੇਤੀਬਾੜੀ ਵਾਲੇ ਦੇ ਕੇ ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਪੂਰਾ। ਹਾਂ। ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ ਸਮਝਦੇ ਨੇ ਜੀ।
ਲਿਮਟ ਬਣੀ ਹੋਈ ਆ, ਬੈਂਕ ਵਾਲੇ ਗੇੜੇ ਮਾਰਦੇ।
ਇਹ ਤਾਂ ਅੰਦਰ ਬੈਠੇ ਨੇ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਮਨਜੀਤ ਸਿੰਘ।
ਅੱਜ ਤਹਿਸੀਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ ਸਰਕਾਰ ਦੇ ਖਿਲਾਫ, ਰਿਸ਼ਵਤਖੋਰੀ ਰਿਸ਼ਵਤਖੋਰੀ ਦੇ ਖਿਲਾਫ।
ਹਾਂਜੀ। ਹਾਂਜੀ।
ਕੀ ਮਾਮਲਾ ਸੀ?
ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ ਗਿਆਰਾਂ ਸੱਤ ਦੋ ਹਜ਼ਾਰ ਚੌਵੀ ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਆ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ ਤੇ। ਜੇ ਇਸ ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮ- ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ ਸੱਤ ਲੱਖ।
ਹਾਂਜੀ, ਪਟਵਾਰੀ ਮੈਂ ਪਹਿਲਾਂ ਪਟਵਾਰੀ ਕੋ ਗਿਆ, ਪਟਵਾਰੀ ਨੂੰ ਮੈਂ ਪਹਿਲਾਂ ਵੀਹ ਹਜ਼ਾਰ ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ ਸੱਤ ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਆ।
ਸੱਤ ਕਿੱਲੇ?
ਸੱਤ ਕਿੱਲੇ ਨੇ ਜੀ ਟੋਟਲ, ਸੱਤ ਲੱਖ ਰੁਪਇਆ। ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਵਾਰ ਰਿਸ਼ਵਤਖੋਰੀ ਤੇ ਨੱਥ
ਸਭ ਸਭ ਝੂਠੇ ਦਾਅਵੇ ਨੇ ਜੀ, ਕੋਈ ਕੋਈ ਕੰਮ ਨਹੀਂ ਹੁੰਦਾ। ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ।
ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕਿਸੇ ਕੋਈ ਕੰਮ ਨਹੀਂ ਹੁੰਦਾ ਉਰੇ ਰਿਸ਼ਵਤ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਡਬਲ ਹੋ ਗਿਆ ਜੀ ਕੰਮ। ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਦੁਖੀ ਹੋ ਕੇ
ਸਾਨੂੰ ਪਹਿਲਾਂ ਝੂਠਾ ਤਿੰਨ ਵਜੇ ਦਾ ਟਾਈਮ ਦੇ ਕੇ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ, ਅਸੀਂ ਧਰਨਾ ਲਾਵਾਂਗੇ ਜੀ। ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ, ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਇਹ ਸਾਡੇ ਜਵਾਕ ਨੇ ਜ਼ਿੰਮੇਵਾਰ, ਸਾਡਾ ਕੰਮ ਨਹੀਂ ਕਰਦੇ ਇਹ। ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ, ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ।
ਘਰੇ ਜੀ ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ।
ਹਾਂ।
ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ।
ਭਾਈ, ਕੀ ਮਾਮਲਾ ਹੋਇਆ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹੋ?
ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ। ਨੌ ਮਹੀਨੇ ਤੋਂ ਅਸੀਂ ਗੇੜੇ ਮਾਰਦੇ ਹਾਂ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਫੇਰ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ, ਚਮਨ ਲਾਲ ਜੀ, ਚਮਨ ਲਾਲ।
ਪਟਵਾਰੀ ਦਾ ਨਾਮ ਕੀ ਹੈ?
ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। ਪਟਵਾਰੀ ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। ਸੱਤ ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜ ਨਾ ਸੌਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ, ਵੀ ਛੁੱਟ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹ ਤਾਂ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋ ਗਈ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਤਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਲਗਾਉਂਦੇ ਹੋ? ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ ਪਟਵਾਰੀ ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦ ਗੰਦੇ ਬੰਦਿਆਂ ਨੇ ਸਾਰੇ ਗੰਦੇ ਪਾਏ, ਗੰਦ ਕੀਤਾ ਹੋਇਆ।
ਜੇ ਤੁਹਾਡਾ ਹੱਲ ਨਾ ਹੋਇਆ, ਤੁਸੀਂ ਕੀ ਕਰੋਗੇ?
ਪਿੰਡਾਂ ਵਾਲੀ ਜੱਟ ਸੌਦਾ ਸਾਰੇ ਲਿਆ ਕੇ ਖੇਤੀਬਾੜੀ ਵਾਲੇ ਟਰਾਲੀਆਂ ਨੂੰ ਨਾਰੇ ਲਾਵਾਂਗੇ ਜੀ, ਕਚਹਿਰੀਆਂ ਕਰ ਦਿਆਂਗੇ ਬੰਦ। ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ, ਜ਼ਿੰਮੇਵਾਰ ਇਹ ਹੋਣਗੇ। ਸਾਨੂੰ ਦੱਸੋ ਰੀਜਨ ਕੀ ਆ? ਐਪਲੀਕੇਸ਼ਨ ਇਹ ਤੇ ਨਹੀਂ ਆਈ ਹੋਈ ਨਾ ਦਰਜੀ ਐਸਡੀਐਮ ਦੇ ਕਰਕੇ ਕੰਮ ਛੇ ਮਹੀਨੇ ਸਾਨੂੰ ਲੰਬਾ ਪਾਉਣਗੇ ਇਹ, ਠੀਕ ਨਹੀਂ ਗਾ? ਉਹ ਆਉਣਾ ਚਾਹੁੰਦੇ ਨੇ ਸਾਨੂੰ ਅੱਠ ਮਹੀਨੇ ਹਾਂਜੀ ਹਾਂਜੀ
ਤੰਗ ਕੀਤਾ ਗਿਆ ਸਾਨੂੰ, ਤੰਗ ਕਰਦੀ ਆ। ਆਹੀ ਗੱਲ ਪਿੱਛੇ ਸਾਡੇ ਪੈਸੇ ਮੋੜੋ। ਲਾਣੇਦਾਰ ਨੇ ਦਸ ਲੱਖ ਵੀ
ਇਹ ਵਿਚਾਰੇ ਗਰੀਬ ਬੰਦੇ, ਗਰੀਬਾਂ ਨਾਲ ਇਹ ਸਾਰਾ ਧੱਕਾ ਹੁੰਦਾ, ਬੜੇ ਬੰਦੇ ਦਾ ਕੰਮ ਹੁੰਦਾ। ਐਮਐਲਏ ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ।
ਤੁਹਾਡਾ ਹੱਲ ਨਾ ਹੋਇਆ, ਤੁਸੀਂ ਕੀ ਕਰੋਗੇ?
ਜੇ ਹੱਲ ਨਾ ਹੋਏ ਮਰਨਗੇ, ਉਹਦੇ ਜ਼ਿੰਮੇਵਾਰ ਇਹ ਨੇ, ਠੀਕ ਹੈ ਬਈ?
ਹਾਂ ਜੀ ਹਾਂ।
ਤੇ ਦੂਜੀ ਨੰਬਰ ਗੱਲ, ਅਸੀਂ ਧਰਨਾ ਲਾਵਾਂਗੇ, ਦਬਣੇ ਵਾਲੇ ਅਸੀਂ ਹੈ ਨਹੀਂਗੇ। ਵੋਟ ਅਸੀਂ ਵੀ ਇਹਨਾਂ ਨੂੰ ਪਾਈ ਸੀ, ਇਹ ਇਹਨਾਂ ਨੂੰ ਵੋਟ ਪਾਈ ਸੀ, ਪਰ ਅੱਜ ਅਸੀਂ ਪਛਤਾ ਰਹੇ ਹਾਂ ਵੀ ਆਹ ਨਾ ਮਿਲਣਾ ਸੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ।
ਕਚਹਿਰੀਆਂ ਜਾਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ, ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ, ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਨੂੰ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਕ ਆ ਤੇਈ ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀ ਦਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਫਲਾਣ ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ ਸੱਤ ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ ਸੱਤ ਲੱਖ ਤੁਹਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ ਸੱਤ ਲੱਖ ਰੁਪਏ ਮੰਗ ਰਹੇ ਨੇ, ਉਹ ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਦੀ ਉਹ ਦੇ- ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ ਵੀਹ ਹਜ਼ਾਰ ਤੇ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸਡੀਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸਡੀਐਮ ਸਾਹਿਬ ਦੇ ਨੌਲੇਜ ਲਾ ਦਿੰਦਾ ਇਹ ਸਾਰੀ ਗੱਲ।